ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਸਭ ਤੋਂ ਪਹਿਲਾਂ ਗੁਰੂ ਫਤਿਹ ਸਾਂਝੀ ਕਰਦੇ ਹਾਂ। ਜਿਤਨੇ ਵੀ ਸਰੋਤੇ ਸਾਡੇ ਚੈਨਲ ਸੱਚ ਦੀ ਆਵਾਜ਼ ਨਾਲ ਜੁੜੇ ਨੇ ਤੇ ਦਾਸ ਦਾ ਨਾਮ ਹੈ lakhwinder singh gambhir। ਆਓ ਸਤਿਕਾਰ ਸਹਿਤ ਗੁਰੂ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਜੀ ਦਾ ਇੱਕ ਬੜਾ ਪਿਆਰਾ ਵਚਨ ਹੈ, ਕਥਨ ਹੈ ਕਿ ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਇਹਦਾ ਮਤਲਬ ਇਹ ਹੈ ਕਿ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਨਾਮ ਦਾ ਸਿੱਕਾ ਸੰਸਾਰ ਵਿੱਚ ਚੱਲਿਆ ਤੇ ਉਹਨਾਂ ਨੇ ਇੱਕ ਰਸਤਾ ਨਿਰਮਲ, ਨਿਰਮਲ ਦਾ ਭਾਵ ਮੈਲ ਰਹਿਤ, ਜਿਸ ਰਸਤੇ ਵਿੱਚ ਨਾ ਕੋਈ ਕਰਮਕਾਂਡ, ਨਾ ਕੋਈ ਵਹਿਮ, ਨਾ ਕੋਈ ਭਰਮ, ਨਾ ਕੋਈ ਜਾਤ ਪਾਤ, ਊਚ ਨੀਚ ਕੱਖ ਵੀ ਨਹੀਂ ਸੀ। ਉਹ ਰਸਤਾ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਆਰੰਭ ਕੀਤਾ। ਉਹ ਰਸਤਾ ਹੌਲੀ ਹੌਲੀ ਸਿੱਖ ਮਾਰਗ ਬਣਿਆ, ਸਿੱਖ ਪੰਥ ਬਣਿਆ, ਸਿੱਖ ਧਰਮ ਬਣਿਆ। ਜਿਵੇਂ gurbani ਵਿੱਚ ਸਪਸ਼ਟ ਲਿਖਿਆ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ, ਨਾ ਹਮ ਹਿੰਦੂ ਨਾ ਮੁਸਲਮਾਨ। ਇਹ ਵੀ ਆਉਂਦਾ ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ। ਇਹ ਵੀ ਕਹਿ ਸਕਦੇ ਹਾਂ ਵੀ ਸੰਸਾਰ ਵਿੱਚ, ਦੁਨੀਆ ਵਿੱਚ ਕੋਈ ਧਰਮ ਨਹੀਂ ਹੈ ਤੇ ਸੱਚਾ ਧਰਮ ਹੈ ਇਨਸਾਨੀਅਤ। ਦੁਨੀਆ ਦਾ ਜਿਹੜਾ ਸਭ ਤੋਂ ਚੰਗਾ ਧਰਮ ਹੈ ਉਹ ਇਨਸਾਨੀਅਤ ਹੈ। ਪਰ ਸਾਰੇ ਆਪੋ ਆਪਣੇ ਧਰਮ ਨੂੰ ਕਿਸੇ ਨਾ ਕਿਸੇ ਜ਼ਰੀਏ ਫੋਲੋ ਕਰਦੇ ਨੇ। ਧਰਮ ਦਾ ਮਤਲਬ ਹੈ ਇੱਕ ਸੁਚੱਜੀ ਜੀਵਨ ਜਾਂਚ। ਪੰਥ ਦਾ ਮਤਲਬ ਹੁੰਦਾ ਹੈ ਰਾਹ, ਰਸਤਾ। ਸ਼੍ਰੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਇੱਕ ਨਿਰਮਲ ਪੰਥ ਦੀ ਦਾਤ ਸਿੱਖ ਕੌਮ ਨੂੰ ਬਖਸ਼ਿਸ਼ ਕੀਤੀ ਹੈ। ਗੁਰੂ ਪਿਆਰਿਓ, ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਸਮੇਂ ਇਸ ਬੂਟੇ ਨੂੰ ਫਲ ਲੱਗਾ। ਉਹਨਾਂ ਨੇ ਖੰਡੇ ਕੀ ਪੌਲ ਦੇ ਕੇ ਤੇ ਜਿਹੜੇ ਗੁਰਸਿੱਖ ਵੀਰ ਸਨ ਉਹਨਾਂ ਦਾ ਨਾਮ ਸਿੰਘ ਤੇ ਜਿਹੜੀਆਂ ਭੈਣਾਂ ਸਨ ਉਹਨਾਂ ਦਾ ਨਾਮ ਕੌਰ ਮੁਕਰਰ ਕੀਤਾ। ਆ ਹੁਣੇ ਹੀ ਭਾਰਤ ਦੇ ਵਿੱਚ ਤੁਸੀਂ ਵੇਖਿਆ ਅਯੁੱਧਿਆ ਯੂਪੀ ਦੇ ਵਿੱਚ RAM MANDIR ਬਣਿਆ, ਜਿਹਨੂੰ ਪੰਜ ਸੌ ਸਾਲ ਪੁਰਾਣੀ ਬਾਬਰੀ ਮਸਜਿਦ ਢਾਹ ਕੇ ਤੇ ਦੁਬਾਰਾ ਉਸੇ ਹੀ ਜਗ੍ਹਾ ਤੇ RAM MANDIR ਉਸਾਰਿਆ ਗਿਆ ਤੇ ਮੋਦੀ ਸਰਕਾਰ ਨੇ ਉਸ RAM MANDIR ਨੂੰ, ਭਾਵ ਉਹਦੇ ਕਵਾਟਾਂ ਨੂੰ ਖੋਲ੍ਹਿਆ, ਦੁਨੀਆ ਨੂੰ ਇਹ ਦੱਸਿਆ ਕਿ ਰਾਜ ਕੀ ਹੁੰਦਾ ਹੈ, ਪਾਵਰ ਸ਼ਕਤੀ ਕੀ ਹੁੰਦੀ ਹੈ। ਚਲੋ ਇਸ ਗੱਲ ਨੂੰ ਆਪਾਂ ਅਗਾਂਹ ਤੋਰਦੇ ਹਾਂ। ਉਸ ਜਗ੍ਹਾ ਤੇ ਸਿੱਖ ਪੰਥ ਦੇ ਨਾਲ ਸੰਬੰਧਿਤ ਬਹੁਤ ਸਾਰੀਆਂ ਸ਼ਖਸੀਅਤਾਂ ਪਹੁੰਚੀਆਂ। ਉੱਥੇ ਪਹੁੰਚੇ ਨੇ ਨਾਮਧਾਰੀ ਪੰਥ ਦੇ ਨਾਲ ਸੰਬੰਧਿਤ ਜਿਹੜੇ ਫੋਲੋ ਕਰਦੇ ਨੇ ਦਲੀਪ ਸਿੰਘ ਹੋਣਾ ਨੂੰ, ਜਿਹਨੂੰ ਕਿ ਉਹ ਸਤਿਗੁਰੂ ਦਲੀਪ ਸਿੰਘ ਕਹਿੰਦੇ ਆ, ਪਰ ਉਹ ਆਪਾਂ ਸਾਰੇ ਜਾਣਦੇ ਆ ਆਰ ਐਸ ਐਸ ਦਾ ਬਹੁਤ ਵੱਡਾ ਉਹ ਬੰਦਾ ਹੱਥ ਠੋਕਾ ਹੈ ਤੇ ਆਰ ਐਸ ਐਸ ਦੇ ਜ਼ਰੀਏ ਉਹ ਬਹੁਤ ਕੁਝ gurbani ਦੇ ਬਚਨਾਂ ਨੂੰ, ਸ਼ਬਦਾਂ ਨੂੰ ਤੋੜ ਮਰੋੜ ਕੇ ਪੇਸ਼ ਕਰਨ ਦੀ ਕੋਸ਼ਿਸ਼ ਕਰਦਾ ਹੈ। ਸਾਨੂੰ ਉਹਨਾਂ ਲੋਕਾਂ ਦੇ ਨਾਲ ਕੋਈ ਲੈਣ ਦੇਣ ਨਹੀਂ ਹੈ ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੰਨਦੇ ਹੀ ਨਹੀਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਫੋਲੋ ਹੀ ਨਹੀਂ ਕਰਦੇ। ਉਹ ਕਿਵੇਂ ਇਹ ਕਹਿ ਸਕਦੇ ਆ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਲਿਖੇ ਜਿਹੜੇ ਬਚਨ ਹੈ ਉਹ ਇਦਾਂ ਨਹੀਂ ਆ, ਉਹ ਇਦਾਂ ਹੈ। ਚਲੋ ਉੱਥੇ ਪਹੁੰਚੇ ਹੈ, ਉਹਨਾਂ ਦੇ ਵਿੱਚ ਇੱਕ ਜਣਾ ਬੋਲਦਾ, ਵੀਡੀਓ ਮੈਂ ਤੁਹਾਨੂੰ ਸੁਣਾਉਣਾ ਨਾਲ, ਇੱਕ ਜਣਾ ਬੋਲਦਾ ਤੇ ਉਹ ਕਹਿੰਦਾ ਹੈ ਕਿ ਸਿੱਖ ਜਿਹੜੇ ਹੈ ਉਹ ਹਿੰਦੂ ਹੈ, ਆਪਣੇ ਆਪ ਨੂੰ ਕਹਿੰਦਾ ਕਿ ਅਸੀਂ ਹਿੰਦੂ ਹਾਂ, ਅਸੀਂ ਭਾਰਤੀ ਹਾਂ, ਹਮ ਹਿੰਦੂ ਹੈ, ਹਮਾਰਾ ਬੀਜ ਹਿੰਦੂ ਹੈ। ਤੇ ਕਹਿੰਦਾ ਸਿੰਘ ਸ਼ਬਦ ਆਪਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਆਦੇਸ਼ ਨਾਲ ਲਗਾਇਆ। ਤੁਹਾਨੂੰ ਗੁਰੂ ਗੋਬਿੰਦ ਸਿੰਘ ਦੇ ਨਾਲ ਕੀ ਲੈਣ ਦੇਣ? ਤੁਸੀਂ ਅੰਮ੍ਰਿਤ ਨਹੀਂ ਛਕਦੇ, ਨਾ ਤੇ ਤੁਸੀਂ ਅੰਮ੍ਰਿਤ ਛਕਦੇ ਹੋ, ਨਾ ਉਹਨਾਂ ਦੇ ਮੁਤਾਬਕ ਤੁਸੀਂ ਤੁਰਦੇ ਹੋ, ਨਾ ਉਹਨਾਂ ਦੇ ਮੁਤਾਬਕ ਤੁਹਾਡਾ ਕੋਈ ਲੈਣ ਦੇਣ ਹੈ। ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਗੁਰਤਾ ਗੱਦੀ ਦਿੱਤੀ, ਤੁਸੀਂ ਆਪਣੇ ਹੋਰ ਬਥੇਰੇ ਬਾਬੇ ਨਵੇਂ ਪੈਦਾ ਕਰ ਲਏ। ਉਹ ਕਹਿੰਦੇ ਗੁਰੂ ਗੋਬਿੰਦ ਸਿੰਘ ਦੇ ਬਚਨ ਅਨੁਸਾਰ ਆਪਾਂ ਸਿੰਘ ਲਗਾਇਆ, ਵੈਸੇ ਹਮ ਹਿੰਦੂ ਹੈ ਔਰ ਹਮਾਰਾ ਬੀਜ ਵੀ ਹਿੰਦੂ ਹੈ। ਤੇ ਜਿਹੜਾ ਰਿਪੋਰਟਰ ਉਹਨਾਂ ਦੇ ਕੋਲੋਂ ਇਹ ਆਪਣਾ ਉਹਨਾਂ ਦੇ ਉਹਨਾਂ ਦੀ ਗੱਲਾਂ ਸੁਣਦੇ ਸੀ, ਉਹ ਕਹਿੰਦਾ ਹੋ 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 ਆਪਕਾ ਬੀਜ ਵੀ ਹਿੰਦੂ ਹੈ। ਉਹ ਵੀ ਹੈਰਾਨ ਹੋਣਾ ਵੀ ਇਹ ਕਿਹੜੇ ਬੇਵਕੂਫਾਂ ਦੇ ਨਾਲ ਮੈਂ ਗੱਲ ਦਿਆਂ ਕਰਨ, ਇਹ ਧੱਕੇ ਨਾਲ ਆਪਣਾ ਬੀਜ ਹਿੰਦੂ ਕਹੀ ਜਾ ਰਹੇ। ਹੋਊਗਾ ਵੀ ਤੁਹਾਡਾ ਬੀਜ ਹਿੰਦੂ ਤੇ ਮਾਮੇ ਮਾਈਆਂ ਦੇ, ਸਾਡਾ ਤੁਹਾਡੇ ਨਾਲ ਕੀ ਲੈਣ ਦੇਣ। ਦੂਸਰਾ ਬੋਲਦਾ ਚਵਰਾ, ਉਹ ਕਹਿੰਦਾ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਚਨ ਮੁਤਾਬਕ ਹੀ, ਭਾਵ ਕਿ ਉਹ ਕਹਿੰਦਾ ਜਿਹੜੇ ਜਿਨ੍ਹਾਂ ਨੂੰ ਆਪਾਂ ਫੋਲੋ ਕਰਦੇ ਹਾਂ ਦਲੀਪ ਸਿੰਘ ਹੁਣੀ, ਉਹ ਰਾਮਚੰਦਰ ਦੇ ਅਵਤਾਰ ਹੈ। ਤੇ ਕਹਿੰਦਾ ਜਿਹੜਾ ਆ ਕਛਹਿਰਾ ਆਪਾਂ ਪਾਉਂਦੇ ਆ, ਇਹ ਧੋਤੀ ਨੂੰ ਬਦਲ ਕੇ ਬਣਾਇਆ ਗਿਆ, ਧੋਤੀ ਪਾੜ ਕੇ ਬਣਾਇਆ। ਤੁਸੀਂ ਧੋਤੀ ਪਾਉਂਦੇ, ਆਪਾਂ ਕਛਹਿਰਾ ਪਾਉਂਦੇ, ਧੋਤੀ ਨੂੰ ਬਦਲ ਕੇ ਕਛਹਿਰਾ ਬਣਾਇਆ ਗਿਆ। ਭਾਵ ਕਿ ਜੋ ਮੂੰਹ 'ਚ ਆਇਆ ਉਲ ਜਲੂਲ ਬੋਲੀ ਜਾਓ। ਹੁਣ ਮੈਂ ਕਹਾਂ, ਹੁਣ ਤੁਸੀਂ ਗੁੱਸਾ ਕਰੋਗੇ ਵੀ ਭਾਈ ਸਾਹਿਬ ਕਿੱਦਾਂ ਬੋਲਦੇ। ਹੁਣ ਮੈਂ ਤੁਹਾਨੂੰ ਪੁੱਛੂੰਗਾ ਇਹਨਾਂ ਖੋਤਿਆਂ ਦਾ ਆਪਾਂ ਕੀ ਕਰੀਏ?
हम हिंदू हैं, हमारा बीज हिंदू है। हमने सिर्फ गुरु गोबिंद सिंह जी के आदेश के अनुसार अपना नाम सिंह रखा और ये वस्त्र धारण किए, वरना आज भी हमारा बीज हिंदू है।
अरे आपका भी बीज हिंदू है, देखिए कितनी बड़ी बात, RAM MANDIR बन रहा है।
हो गया है। गुरु गोबिंद सिंह लिखा है, कल युग में सतयुग बरताऊं तभी बारहवां बाप कहाऊं, द्वादश पुरख है आज से सबहन के सिर मोर। सतगुरु राम सिंह जी वो भगवान रामचंद्र के अवतार हैं, उन्होंने आके हमें सारी सीख दी है। नामधारी पंथ उन्होंने सजाया है। हम ये कछहरा पहनते हैं ना, ये कच्छा है, इसको धोती बनाया, धोती काट के बनाया ये, है ना। पंडित धोती पहनते हैं ना, एक जगह।
ਖੋਤਾ ਮੈਂ ਤਾਂ ਕਿਹਾ, ਖੋਤਿਆਂ ਤੋਂ ਵੱਡੀ ਇਹਨਾਂ 'ਚ ਗੱਲ ਕੀ ਹੈ? ਖੋਤਾ ਜਿੰਨਾ ਮਰਜ਼ੀ ਨਹਾ ਧੋ ਲਵੇ, ਦੁਬਾਰਾ ਉਹਨੇ ਜਾ ਕੇ ਰੂੜੀਆਂ ਤੇ ਉਹਨੇ ਲੇਟਣਾ ਹੁੰਦਾ। ਹੁਣ ਇਹਨਾਂ ਖੋਤਿਆਂ ਦਾ ਦੱਸੋ ਕੀ ਕਰੀਏ, ਜਿਹੜੇ ਖੋਤੇ ਸਰਕਾਰ ਦੇ ਹੱਥ ਟੋਕੇ ਬਣ ਕੇ ਪੂਰੀ ਕੌਮ ਨੂੰ ਬਦਨਾਮ ਕਰਨ ਟੱਕਰੇ ਹੈ ਵੀ ਤੁਹਾਡਾ ਤੇ ਲੈਣ ਦੇਣੀ ਕੋਈ ਨਹੀਂ ਸਾਡੇ ਨਾਲ, ਤੁਸੀਂ ਆਪਣੇ ਨਾਮ ਨਾਲ ਸਿੰਘ ਅਖਵਾਉਣਾ ਬੰਦ ਕਰੋ, ਦਫਾ ਹੋਵੋ ਤੁਸੀਂ।
ਤੁਸੀਂ ਤੁਸੀਂ ਕਿਵੇਂ ਗੱਲ ਕਹਿ ਸਕਦੇ ਆ ਕਿ ਸਿੱਖ ਜਿਹੜੇ ਆ ਉਹ ਹਿੰਦੂਆਂ ਦਾ ਬੀਜ ਹੈ? ਢੱਠੇ ਖੂਹ 'ਚ ਪਾਓ ਤੁਸੀਂ ਦੱਲਿਓ, ਤੁਸੀਂ ਦਫਾ ਹੋਵੋ ਕੌਮ ਦੇ ਵਿੱਚੋਂ, ਤੁਹਾਡੇ ਨਾਲ ਸਾਨੂੰ ਕੋਈ ਮਤਲਬ ਨਹੀਂ। ਹੁਣ ਸਾਨੂੰ ਸੁਣ ਕੇ ਗੁੱਸਾ ਤਾਂ ਆਉਂਦਾ ਕਿ ਤੁਸੀਂ ਰਾਮ ਨੂੰ ਮੰਨਣਾ ਤੇ ਮੰਨੋ, ਕ੍ਰਿਸ਼ਨ ਨੂੰ ਮੰਨਣਾ ਤੇ ਮੰਨੋ, ਤੁਸੀਂ ਜੀਸਸ ਨੂੰ ਫੋਲੋ ਕਰੋ, ਮੁਹੰਮਦ ਸਾਹਿਬ ਨੂੰ ਕਰੋ, ਸਾਨੂੰ ਕੋਈ ਲੈਣ ਦੇਣ ਨਹੀਂ। ਪਰ ਤੁਸੀਂ ਧੱਕੇ ਨਾਲ ਇਹ ਕਿੱਦਾਂ ਕਹਿ ਸਕਦੇ ਆ ਕਿ ਪੂਰੀ ਸਿੱਖ ਕੌਮ ਜਿਹੜੀ ਹੈ ਉਹ ਰਾਮਚੰਦਰ ਨੂੰ ਭਗਵਾਨ ਮੰਨਦੀ ਹੈ, ਜਾਂ ਆਪਾਂ ਹਿੰਦੂ ਕਿੱਦਾਂ ਕਹਿ ਸਕਦੇ? ਸਾਡਾ ਹਿੰਦੂਆਂ ਦੇ ਨਾਲ ਕਿਹੜੀ ਚੀਜ਼ ਹਿੰਦੂ ਧਰਮ ਦੇ ਨਾਲ ਮਿਲਦੀ ਦੱਸੋ? ਮੰਦਰਾਂ 'ਚ ਤੇ ਗੁਰਦੁਆਰਿਆਂ 'ਚ ਜ਼ਮੀਨ ਅਸਮਾਨ ਦਾ ਫਰਕ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਤੇ ਵੇਦਾਂ ਸ਼ਾਸਤਰਾਂ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਉਹ ਨਰਕਾਂ ਸਵਰਗਾਂ ਨੂੰ ਤਹਿਜੀਬ ਦਿੰਦੇ ਨੇ। ਸਾਡੇ gurbani ਦੇ ਵਿੱਚ ਕਵਣ ਨਰਕ ਕਿਆ ਸੁਰਗ ਵਿਚਾਰਾ ਸੰਤਨ ਦੋ ਰਾਧੇ ਦਾ ਬਚਨ ਹੈ ਵੀ ਇੱਥੇ ਤਾਂ ਨਰਕ ਸਵਰਗ ਦੀ ਗੱਲ ਹੀ ਕੋਈ ਨਹੀਂ। ਉਹ ਧਰਮਰਾਜ ਚਿੱਤਰਗੁਪਤ ਦੀ ਗੱਲ ਕਰਦੇ, ਸਾਡੇ 'ਚ ਕੋਈ ਮਤਲਬ ਨਹੀਂ। ਇੱਥੇ ਤਾਂ ਸ਼ਬਦਾਵਲੀ ਕੁਝ ਹੋਰ ਹੈ, ਫਿਲਾਸਫੀ ਕੁਝ ਹੋਰ ਹੈ, ਜ਼ਮੀਨ ਅਸਮਾਨ ਦਾ ਫਰਕ ਹੈ। ਉੱਥੇ ਜਾਤ ਪਾਤ ਦੇ ਆਧਾਰ ਤੇ ਵਿਤਕਰੇ ਹੁੰਦੇ ਆ, ਸਿੱਖਾਂ ਵਿੱਚ ਵੀ ਕੀਤੇ ਜਾ ਰਹੇ, ਪਰ gurbani ਤੇ ਨਾ ਕਰਦੀ, ਸਿੱਖ ਧਰਮ ਦੇ ਅਸੂਲ ਨਹੀਂ ਕਰਦੇ। ਇੱਕ ਵੀ ਸਿਧਾਂਤ ਹਿੰਦੂ ਧਰਮ ਦਾ ਸਿੱਖ ਧਰਮ ਨਾਲ ਹੀ ਮੇਲ ਖਾਂਦਾ। ਹੁਣ ਤੁਸੀਂ ਧੱਕੇ ਨਾਲ ਕਿੱਦਾਂ ਸਾਨੂੰ ਕਹਿ ਸਕਦੇ ਹੋ? ਤੁਸੀਂ ਹੋਵੋਗੇ, ਪਰ ਮੈਂ ਤਾਂ ਇਹ ਸ਼ਬਦ ਵਰਤੇ ਹੈ, ਐਸੇ ਲੋਕਾਂ ਨੂੰ ਅਕਲ ਤਾਂ ਆਉਣੀ ਨਹੀਂ, ਤੇ ਜਿਹੜੇ ਸੁਣਦੇ ਐ ਮੈਂ ਉਹਨਾਂ ਨੂੰ ਕਹਾਂਗਾ ਤੁਹਾਨੂੰ ਅਕਲ ਹੋਣੀ ਚਾਹੀਦੀ, ਵੱਧ ਤੋਂ ਵੱਧ ਐਸੇ ਲੋਕਾਂ ਦਾ ਤੁਸੀਂ ਵਿਰੋਧ ਕਰੋ। ਜੇ ਇੱਕ ਜਾਣਾ ਕੋਈ ਬੰਦਾ ਗਲਤ ਵੀਡੀਓ ਜਾਂ ਗਲਤ ਬਿਆਨਬਾਜ਼ੀ ਦਿੰਦਾ, ਉਹਦੇ ਖਿਲਾਫ ਖੜੇ ਹੋਵੋ, ਉਹਦੇ ਖਿਲਾਫ ਬੋਲੋ, ਤਦ ਅਕਲ ਆਏਗੀ ਐਸੇ ਲੋਕਾਂ ਨੂੰ, ਪਤਾ ਲੱਗੇਗਾ ਵੀ ਸਿੱਖ ਸੁੱਤੇ ਹੋਏ ਨਹੀਂ ਹੈ, ਉਹ ਜਵਾਬ ਦੇ ਸਕਦੇ ਆ ਤੁਹਾਨੂੰ। ਜਦੋਂ ਆਪਾਂ ਉਹਨਾਂ ਨੂੰ ਜਵਾਬ ਨਹੀਂ ਦਿੰਦੇ ਆ ਤੇ ਉਹ ਧੜਾਧੜ ਹੋਰ ਵੀਡੀਓ ਬਣਾਈ ਜਾਂਦੇ ਆ ਔਰ ਲਗਾਤਾਰ ਲੱਗੇ ਹੋਏ ਆ। ਇੱਥੋਂ ਤੱਕ ਕਿ ਮੈਂ ਪਿਛਲੇ ਦਿਨੀ ਅਯੁੱਧਿਆ ਦੇ ਵਿੱਚ ਹੀ ਇੱਕ ਗੁਰੂ ਘਰ ਹੈ, ਉੱਥੋਂ ਦੇ ਸੇਵਾਦਾਰ ਦਾ ਵੀ ਮੈਂ ਬਿਆਨ ਸੁਣਿਆ। ਉਹਨਾਂ ਨੇ ਲੰਗਰ ਵੀ ਲਾਇਆ ਉਸ ਦਿਨ, ਬਹੁਤ ਵੱਡੀ ਤਾਦਾਦ ਵਿੱਚ ਲੋਕਾਂ ਨੂੰ ਖਵਾਇਆ। ਨਾਲ ਦੀ ਨਾਲ ਉਹ ਵਾਹਿਗੁਰੂ ਸ਼ਬਦ ਦੇ ਅਰਥ ਹੀ ਗਲਤ ਕਰੀ ਜਾ ਰਿਹਾ। ਥੋੜੇ ਦਿਨਾਂ ਤੱਕ ਮੇਰੀ ਜਿਹੜੀ ਵਿਸ਼ੇਸ਼ ਵੀਡੀਓ ਆਏਗੀ ਵਾਹਿਗੁਰੂ ਸਿਮਰਨ ਤੇ ਤਿਆਰ ਹੋ ਰਹੀ ਹੈ, ਉਹਦਾ ਮੈਟਰ ਤਿਆਰ ਕਰ ਰਹੇ ਹਾਂ, ਆਏਗੀ, ਤੁਹਾਨੂੰ ਆਪਾਂ ਦੱਸਾਂਗੇ ਵਾਹਿਗੁਰੂ ਸ਼ਬਦ ਦਾ ਮੀਨਿੰਗ ਕੀ ਹੈ, ਵਾਹਿਗੁਰੂ ਸ਼ਬਦ ਆਇਆ ਕਿੱਥੋਂ, ਵਾਹਿਗੁਰੂ ਸ਼ਬਦ ਸਿੱਖ ਧਰਮ ਦੇ ਵਿੱਚ ਸਭ ਤੋਂ ਪਹਿਲਾਂ ਕਿਹਨਾਂ ਨੇ ਵਰਤਿਆ, ਤੇ ਵਾਹਿਗੁਰੂ ਸ਼ਬਦ ਦਾ ਜਿਹੜਾ ਮੇਨ ਭਾਵ ਹਿੰਦੂ ਧਰਮ ਦੇ ਮੁਤਾਬਕ ਕੱਢਿਆ ਜਾ ਰਿਹਾ। ਉਹ ਕਹਿੰਦਾ ਵਾਹਿਗੁਰੂ ਦਾ ਮਤਲਬ ਤਾਂ ਕਹਿੰਦਾ ਬਣਾਏ ਇਸ ਲਈ ਗਿਆ ਕ੍ਰਿਸ਼ਨ ਨੂੰ ਭਗਵਾਨ ਮੰਨੋ, ਰਾਮ ਨੂੰ ਭਗਵਾਨ ਮੰਨੋ, ਮਤਲਬ ਕਿ ਜੋ ਆਇਆ ਬੋਲੀ ਜਾਓ। ਉੱਥੇ ਭਾਈ ਗੁਰਦਾਸ ਸਾਹਿਬ ਦੀ ਇੱਕ ਵਾਰ ਦੀ ਪੌੜੀ ਨੂੰ ਲੈ ਕੇ ਬਹਿਸਬਾਜ਼ੀ ਕੀਤੀ ਜਾਂਦੀ, ਜਦ ਕਿ ਉਸ ਪੌੜੀ ਨੂੰ ਭਾਈ ਗੁਰ ਭਾਈ ਸਾਹਿਬ ਭਾਈ ਵੀਰ ਸਿੰਘ ਨੇ ਵੀ ਨਕਾਰ ਦਿੱਤਾ ਵੀ ਉਹ ਉਹਦਾ ਕੋਈ ਲੈਣ ਦੇਣ ਨਹੀਂ। ਆਪਾਂ ਤਾਂ ਮੰਨਦੇ ਹਾਂ ਵੀ ਉਹ ਉਹਦਾ ਕੋਈ ਲੈਣ ਦੇਣ ਨਹੀਂ। ਜਿਹੜੀ ਚੀਜ਼ ਸਾਨੂੰ ਧੱਕੇ ਨਾਲ ਹਿੰਦੂ ਧਰਮ ਦੇ ਵਿੱਚ ਲੈ ਕੇ ਜਾਂਦੀ ਹੈ, ਸਮਝ ਲਓ ਉਹਦਾ ਸਾਡੇ ਨਾਲ ਕੋਈ ਲੈਣ ਦੇਣ ਨਹੀਂ। ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਇੱਕ ਵੀ ਸ਼ਬਦ ਸਾਨੂੰ ਇਹ ਨਹੀਂ ਸਿੱਧ ਕਰਦਾ ਆਪਾਂ ਹਿੰਦੂ ਹਾਂ, ਆਪਾਂ ਹੈ ਹੀ ਨਹੀਂ।
Gurbani ਵਿੱਚ ਪੜ੍ਹ ਲਓ ਤੁਸੀਂ, ਇੱਕ ਸ਼ਬਦ ਹੈ ਬਾਬਾ ਨਾਮਦੇਵ ਸਾਹਿਬ ਹੋਣਾ ਦਾ, ਜਿਹੜੇ ਮਹਾਰਾਸ਼ਟਰ ਦੇ ਰਹਿਣ ਵਾਲੇ ਸਨ। ਉਹਨਾਂ ਨੇ ਖੁਦ ਆਖਿਆ, ਪਾਂਡੇ ਤੁਮਰਾ ਰਾਮਚੰਦ ਸੋ ਭੀ ਆਵਤ ਦੇਖਿਆ ਥਾ। ਹੁਣ ਇੱਥੇ ਇਹ ਨਹੀਂ ਕਿਹਾ ਪਾਂਡੇ ਮੇਰਾ ਰਾਮਚੰਦ, ਉੱਥੇ ਆਖਿਆ ਪਾਂਡੇ ਤੁਮਰਾ ਰਾਮਚੰਦ। ਤੁਮਰਾ ਰਾਮਚੰਦ, ਰਾਮਚੰਦ ਭਗਵਾਨ ਨਹੀਂ ਲਿਖਿਆ ਉੱਥੇ, ਰਾਮਚੰਦ ਨੂੰ ਰੱਬ ਨਹੀਂ ਲਿਖਿਆ। ਹੇ ਪੰਡਤ ਮੈਂ ਤੇਰਾ ਰਾਮਚੰਦਰ, ਉਹ ਵੀ ਆਇਆ ਹੋਇਆ ਦੁਨੀਆ ਤੇ ਵੇਖਿਆ। ਰਾਵਣ ਸੇਤੀ ਸਰਬਰ ਹੋਈ, ਰਾਵਣ ਦੇ ਨਾਲ ਸਰਬਰ ਲੜਾਈ ਹੋਈ। ਘਰ ਕੀ ਜੋਏ ਗਵਾਈ ਥੀ, ਤੇ ਘਰ ਦੀ ਇੱਜ਼ਤ ਭਾਵ ਘਰ ਦੀ ਘਰ ਵਾਲੀ ਆਪਣੀ ਉਹ ਗਵਾ ਬੈਠਾ ਜਿਹਨੂੰ ਰਾਵਣ ਚੁੱਕ ਕੇ ਲੈ ਗਿਆ। ਰਾਵਣ ਚੁੱਕ ਕੇ ਤਾਂ ਲੈ ਗਿਆ, ਪਹਿਲਾਂ ਉਹਦੀ ਭੈਣ ਦਾ ਨੱਕ ਉਹਨਾਂ ਨੇ ਵੱਢਿਆ, ਉਹਨੇ ਉਹਨਾਂ ਦਾ ਨੱਕ ਵੱਢ ਦਿੱਤਾ। ਪਾਂਡੇ ਤੁਮਰਾ ਰਾਮਚੰਦ ਸੋ ਭੀ ਆਵ ਦੇਖਿਆ ਥਾ, ਰਾਵਣ ਸੇਤੀ ਸਰਬਰ ਹੋਈ ਘਰ ਕੀ ਜੋਏ ਗਵਾਈ ਥੀ। ਹਿੰਦੂ ਅੰਨਾ ਤੁਰਕੂ ਕਾਣਾ, ਦੋਹਾਂ ਤੇ ਗਿਆਨੀ ਸਿਆਣਾ। ਹਿੰਦੂ ਪੂਜੇ ਦੇਹੁਰਾ ਮੁਸਲਮਾਨ ਮਸੀਤ, ਨਾਮੇ ਸੋਈ ਸੇਵਿਆ ਜਿਹ ਦੇਹੁਰਾ ਨਾ ਮਸੀਤ। ਹੁਣ ਦੱਸੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਿਹੜੀ ਗੱਲ ਕਰ ਰਹੇ? ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਗੱਲ ਕਰ ਰਹੇ ਹੈ ਕਿ ਮੈਂ ਨਾ ਤੇਰੇ ਕਿਸੇ ਭਗਵਾਨ ਨੂੰ ਮੰਨਦਾ, ਨਾ ਤੇਰੇ ਕਿਸੇ ਭਗਵਾਨ ਨਾਲ ਮੇਰਾ ਲੈਣ ਦੇਣ। ਸਾਹਿਬ ਕਹਿੰਦੇ ਹੈ ਕਿ ਮੈਂ ਉਹਦੀ ਆਰਾਧਨਾ ਕਰਦਾ ਜਿਹੜਾ ਨਾ ਮੰਦਰ ਵਿੱਚ ਹੈ ਤੇ ਨਾ ਮਸੀਤ ਵਿੱਚ ਹੈ। ਤੁਸੀਂ ਤਾਂ ਆਪੋ ਆਪਣੇ ਨਕਲੀ ਰੱਬ ਬਣਾ ਕੇ ਬੈਠੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਤਾਂ ਕਿਸੇ ਨੂੰ ਵੀ ਰੱਬ ਨਹੀਂ ਮੰਨਦਾ। ਉਹ ਤਾਂ ਕਹਿੰਦੇ ਉਹ ਤਾਂ ਹੈ ਹੀ ਵੱਖਰਾ, ਉਹ ਅਗੰਮ ਹੈ, ਉਹ ਅਗਾਧ ਹੈ, ਉਹ ਅਚਰਜ ਹੈ, ਉਹ ਅਲੱਖ ਹੈ, ਐਸੇ ਦਾ ਸ਼ਬਦ ਹੈ। ਸੋ ਇਹੋ ਜਿਹੇ ਜਿਹੜੇ ਖੋਤੇ ਬਿਆਨਬਾਜ਼ੀ ਕਰਦੇ ਐ, ਸਿਰ ਤੇ ਚਿੱਟੀਆਂ ਦਸਤਾਰਾਂ ਤੇ ਤੰਬੀਆਂ ਪਾ ਕੇ, ਇਹਨਾਂ ਨੂੰ ਅਕਲ ਤਾਂ ਨਹੀਂ ਆਉਣੀ, ਇਹ ਖੋਤੇ ਦੇ ਖੋਤੇ ਰਹਿਣੇ ਐ। ਪਰ ਆਪਾਂ ਸਿੱਖ ਹਾਂ, ਸਾਡੀ ਵੱਖਰੀ ਪਹਿਚਾਣ ਆ, ਵੱਖਰੀ ਸੋਚ ਹੈ, ਸਾਡੇ ਨਗਾਰੇ ਗੱਜਦੇ ਐ, ਸਾਡੇ ਨਿਸ਼ਾਨ ਸਾਹਿਬ ਵੱਖਰੇ ਐ, ਸਾਡੀ ਰਹਿਤ ਮਰਿਆਦਾ ਵੱਖਰੀ ਐ, ਸਾਡੇ ਕੈਲੰਡਰ ਵੀ ਵੱਖਰੇ ਐ। ਧੱਕੇ ਨਾਲ ਭਾਵੇਂ ਸਾਨੂੰ ਬਿਕਰਮੀ ਨਾਲ ਜੋੜੀ ਜਾਓ, ਆਪਾਂ ਤਾਂ ਫੋਲੋ ਹੀ ਨਹੀਂ ਕਰਦੇ ਉਸ ਚੀਜ਼ ਨੂੰ, ਮਨਾਈ ਜਾਓ ਜੋ ਮਨਾਉਣਾ। ਨਾ ਆਪਾਂ ਮੱਸਿਆ ਸੰਗਰਾਂਦ ਪੂਰਨਮਾਸ਼ੀ ਨੂੰ ਮੰਨਦੇ ਆ, ਧੱਕੇ ਨਾਲ ਗੁਰਦੁਆਰਿਆਂ 'ਚ ਮਨਾਈ ਜਾਓ ਮਨਾਈ ਜਾਓ, ਅਸੀਂ ਤਾਂ ਨਾ ਮੰਨਦੇ। ਸਿੱਖ ਧਰਮ ਦਾ ਤਾਂ ਕੋਈ ਲੈਣ ਦੇਣ ਨਹੀਂ ਨਾ। ਸਾਡਾ ਸਾਡੀ ਰਹੁ ਰੀਤ ਵੱਖਰੀ ਹੈ, ਸਾਡੀ ਪਹਿਚਾਣ ਵੱਖਰੀ ਹੈ ਤੇ ਸਾਡਾ ਖੂਨ ਵੀ ਵੱਖਰਾ ਹੈ। ਸੋ ਗੁਰੂ ਪਿਆਰਿਓ, ਸੱਚ ਦੀ ਆਵਾਜ਼ ਚੈਨਲ ਦਾ ਨਾਮ ਤਦ ਹੀ ਰੱਖਿਆ ਕਿ ਇਸ ਚੈਨਲ ਦੇ ਰਾਹੀਂ ਕਿਤੇ ਵੀ ਕੁਝ ਗਲਤ ਹੁੰਦਾ ਤੇ ਆਪਾਂ ਉਹਨੂੰ ਗਲਤ ਕਹਿਣ ਦੀ ਕੋਸ਼ਿਸ਼ ਕਰਦੇ ਹਾਂ। ਕੁਝ ਦਿਨਾਂ ਤੋਂ ਮੇਰੀਆਂ ਵੀਡੀਓ ਪੈ ਰਹੀਆਂ, ਉਹਦੇ ਥੱਲੇ ਲੋਕਾਂ ਦੇ ਮੈਸੇਜ ਆਉਂਦੇ ਆ, ਝੂਠ, ਇਹਦਾ ਨਾਮ ਰੱਖੋ ਝੂਠ ਦੀ ਆਵਾਜ਼। ਕਿਉਂ ਰੱਖੀਏ? ਸੱਚ ਨੂੰ ਸੱਚ ਕਹਿਣਾ ਨਿੰਦਿਆ ਨਹੀਂ ਹੁੰਦੀ ਤੇ ਝੂਠ ਨੂੰ ਸੱਚ ਕਵਾਂਗੇ ਫਿਰ ਨਿੰਦਿਆ ਹੁੰਦੀ। ਸੋ ਆਪਣਾ ਆਪਾਂ ਕੰਮ ਕਰੀ ਜਾਂਦੇ ਆ, ਜਿਹਨੂੰ ਢਿੱਡ 'ਚ ਪੀੜ ਹੁੰਦੀ ਹੈ ਉਹ ਜਵੈਣ ਦਾ ਫੱਕਾ ਮਾਰ ਲਵੇ, ਸਾਨੂੰ ਕੋਈ ਲੈਣ ਦੇਣ ਨਹੀਂ ਹੈ। ਜੇ ਜਿਹੜੇ ਪੀੜ ਹੋ ਰਹੀ ਹੋਈ ਜਾਵੇ, ਆਪਾਂ ਆਪਣਾ ਕੰਮ ਕਰੀ ਜਾਣਾ। ਸੋ ਭੁੱਲ ਚੁੱਕ ਦੀ ਖਿਮਾ, ਗੁਰੂ ਫਤਿਹ ਸਾਂਝੀ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।